ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਬਹੁਤ ਹੀ ਗੰਭੀਰ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਆ, ਸੋ ਕਿਰਪਾ ਕਰਕੇ ਵੀਡੀਓ ਨਾਲ ਜੁੜੇ ਰਹੋ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਅੱਜ ਇੱਕ ਮੈਂ ਆਪਦੇ ਹੀ ਹਸਪਤਾਲ ਦੀ ਤੁਹਾਡੇ ਨਾਲ ਖਬਰ ਸ਼ੇਅਰ ਕਰਨ ਜਾ ਰਿਹਾ, ਸਾਂਝੀ ਕਰਨ ਜਾ ਰਿਹਾ। ਤੁਸੀਂ ਸਾਰਿਆਂ ਨੇ ਅਖਬਾਰਾਂ 'ਚ ਵੀ ਸ਼ਾਇਦ ਕੱਲ੍ਹ ਪੜ੍ਹੀ ਹੋਊਗੀ। ਸੋ ਬੜੀ ਲੋੜ ਆ ਇੱਥੇ ਤੁਹਾਡੇ ਸਾਥ ਦੀ, ਬੜੀ ਲੋੜ ਆ ਦੋਸਤੋ, ਕਿਉਂਕਿ ਮੈਨੂੰ ਤਾਂ ਇਹ ਕਹਿ ਕੇ ਬਦਨਾਮ ਕੀਤਾ ਜਾਂਦਾ ਏ ਮਹਿਕਮੇ ਦੇ ਹੀ ਕੁਝ ਲੋਕਾਂ ਵੱਲੋਂ ਕਿ ਵੀ ਇਹ ਸਾਡੇ ਖਿਲਾਫ ਬੋਲਦਾ, ਡਾਕਟਰਾਂ ਨੂੰ ਬਦਨਾਮ ਕਰਦਾ। ਸੋ ਮੈਂ ਸੋਚਿਆ ਹੁਣ ਤੋਂ ਜੋ ਵੀ ਮੇਰੇ ਮਹਿਕਮੇ 'ਚ, ਮੇਰੇ ਹਸਪਤਾਲ 'ਚ ਕੁਝ ਵੀ ਹੋਊਗਾ, ਮਾੜਾ ਹੋਵੇ, ਚੰਗਾ ਹੋਵੇ, ਉਹ ਤੁਹਾਡੇ ਭਰਾਵਾਂ ਤੱਕ, ਤੁਹਾਡੇ ਸਾਰੇ ਜਿਹੜੇ ਵੀ ਲੋਕ ਮੇਰਾ ਸਾਥ ਦਿੰਦੇ, ਉਹਨਾਂ ਤੱਕ ਪਹੁੰਚਣਾ ਜ਼ਰੂਰੀ ਆ। ਸੋ ਆਹ ਵੀਡੀਓ ਨਾਲ ਜੁੜੇ ਰਹੋ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੋਸਤੋ, ਗੱਲ ਇਸ ਤਰ੍ਹਾਂ ਵੀ ਮੇਰੇ ਹਸਪਤਾਲ ਇੱਥੇ ਭਾਈ ਮੋਹਕਮ ਸਿੰਘ ਸੈਟਲਾਈਟ ਹਸਪਤਾਲ ਅੰਮ੍ਰਿਤਸਰ, ਇੱਥੇ ਡਿਲੀਵਰੀਜ਼ ਵੀ ਹੁੰਦੀਆਂ ਏ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਹੁੰਦੀਆਂ। ਸੋ ਕੁਝ ਦਿਨ ਪਹਿਲਾਂ ਇੱਕ ਇੱਥੇ ਔਰਤ ਆਉਂਦੀ ਆ, ਉਹਦੇ ਬੱਚਾ ਹੋਣ ਵਾਲਾ ਹੁੰਦਾ ਏ। ਦੋਸਤੋ, ਵੀਡੀਓ ਨੂੰ ਪੂਰੀ ਨੂੰ ਸੁਣਿਓ ਕਿਰਪਾ ਕਰਕੇ, ਨਾਲ ਦੀ ਨਾਲ ਜਿੱਥੇ ਵੀ ਸ਼ੇਅਰ ਕਰ ਸਕਦੇ ਕਰੀ ਜਾਇਓ, ਕਿਉਂਕਿ ਤੁਹਾਡੇ ਸਾਥ ਦੀ ਬਹੁਤ ਲੋੜ ਆ। ਉਹਦੇ ਬੱਚਾ ਹੋਣ ਵਾਲਾ ਹੁੰਦਾ ਏ ਤੇ ਸਵੇਰ ਵੇਲੇ 9 ਕੁ ਵਜੇ ਦੇ ਕਰੀਬ ਉਹਨੂੰ ਐਡਮਿਟ ਕਰ ਲਿਆ ਜਾਂਦਾ ਇੱਥੇ ਭਾਈ ਮੋਹਕਮ ਸਿੰਘ। ਤੇ ਦੁਪਹਿਰ ਕੁ ਨੂੰ ਉਹਨੂੰ ਤੇਜ਼ ਬੁਖਾਰ ਚੜ੍ਹਦਾ ਏ ਤੇ ਜਿਵੇਂ ਵੀ ਸਟਾਫਾਂ ਕਹਿ ਰਹੀਆਂ ਵੀ ਡਾਕਟਰ ਨੂੰ ਅਸੀਂ ਮੌਕੇ ਤੇ ਜਿਹੜੀ ਲੇਡੀ ਡਾਕਟਰ ਉਹਨੂੰ ਦੱਸਤਾ ਸੀਗਾ ਵੀ ਮਰੀਜ਼ ਨੂੰ ਤੇਜ਼ ਬੁਖਾਰ ਹੋ ਗਿਆ, ਪਰ ਕਹਿ ਲਓ ਵੀ ਕਿਸੇ ਲਾਲਚ ਕਰਕੇ ਜਾਂ ਲਾਲਚ ਹੋਊਗਾ ਵੀ ਇਸ ਮਰੀਜ਼ ਦੀ ਡਿਲੀਵਰੀ ਇੱਥੇ ਹੀ ਹੋਵੇ, ਜੋ ਵੀ ਡਿਲੀਵਰੀ ਦਾ ਕਹਿ ਲਓ ਵੀ ਬਾਹਰ ਦੀਆਂ ਦਵਾਈਆਂ ਲਿਖ ਕੇ, ਸਮਾਨ ਲਿਖ ਕੇ, ਜੋ ਵੀ ਖਰਚਾ ਬਣਨਾ ਏ ਉਹ ਡਾਕਟਰ ਦੀ ਜੇਬ 'ਚ ਪੈ ਜੇ, ਉਸ ਲਾਲਚ ਕਰਕੇ ਉਹਨੂੰ ਰਾਤ ਤੱਕ ਉਹਨੂੰ ਰੈਫਰ ਹੀ ਨਹੀਂ ਕੀਤਾ। ਜਦ ਕਿ ਜਦੋਂ ਇੱਕ ਗਰਭਵਤੀ ਮਹਿਲਾ ਨੂੰ ਤੇਜ਼ ਬੁਖਾਰ ਹੋ ਜਾਂਦਾ ਤਾਂ ਉਸ ਵੇਲੇ ਇੱਕ ਰਿਸਕ ਤੇ ਹੁੰਦਾ ਏ ਮਰੀਜ਼ ਵੀ ਤੇ ਬੱਚਾ ਵੀ। ਸੋ ਉਸ ਨੂੰ ਸਪੈਸ਼ਲਿਸਟ ਦੀ ਲੋੜ ਹੁੰਦੀ ਆ, ਰੈਫਰ ਕਰਕੇ ਵੱਡੇ ਹਸਪਤਾਲ ਪਹੁੰਚਾਉਣ ਦੀ ਲੋੜ ਹੁੰਦੀ ਆ। ਪਰ ਉਸ ਲੇਡੀ ਨਾਲ ਕਹਿ ਲਓ ਵੀ ਧੱਕਾ ਹੋਇਆ, ਉਸ ਪਰਿਵਾਰ ਨਾਲ ਬਹੁਤ ਵੱਡਾ ਧੱਕਾ ਹੋਇਆ। ਤੇ ਦੋਸਤੋ, ਉਹਨਾਂ ਨੂੰ ਰਾਤ ਨੂੰ 2:30 ਵਜੇ ਦੇ ਕਰੀਬ ਜਾ ਕੇ ਰੈਫਰ ਕੀਤਾ ਵੱਡੇ ਹਸਪਤਾਲ। ਤੇ ਕਹਿ ਲਓ ਵੀ ਦੁੱਖ ਦੀ ਸਭ ਤੋਂ ਵੱਡੀ ਗੱਲ ਇਹ ਵੀ ਉਹ ਜਿਹੜਾ ਬੱਚਾ ਹੋਣਾ ਸੀ ਉਹਦੀ ਅੰਦਰ ਹੀ ਮੌਤ ਹੋ ਗਈ। ਸੋ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਬਹੁਤ ਹੋਈਆਂ ਏ। ਮੈਂ ਪਹਿਲਾਂ ਚੁੱਪ ਰਹਿੰਦਾ ਸੀ, ਚਲੋ ਕਿਉਂ ਕਿਸੇ ਤੇ ਪਰਸਨਲੀ ਕਿਸੇ ਦੀ ਗੱਲ ਕਰਨੀ, ਪਰ ਦੋਸਤੋ ਕਿੰਨਾ ਚਿਰ ਇਹ ਹੁੰਦਾ ਰਹੂਗਾ, ਅਖੀਰ ਤਾਂ ਸਾਨੂੰ ਬੋਲਣਾ ਪੈਣਾ ਏ। ਸੋ ਤੁਹਾਡੇ ਸਾਥ ਤੋਂ ਬਿਨਾਂ ਇਹ ਸੰਭਵ ਨਹੀਂਗਾ। ਸੋ ਪਹਿਲਾਂ ਵੀ ਇੱਥੇ ਇਹ ਕੁਝ ਹੁੰਦਾ ਰਿਹਾ ਏ, ਹਾਈ ਰਿਸਕ ਮਰੀਜ਼ ਤੱਕ ਇੱਥੇ ਡਿਲੀਵਰੀਆਂ ਹੁੰਦੀਆਂ ਰਹੀਆਂ ਏ, ਸਿਰਫ ਲਾਲਚ ਦੇ ਚੱਕਰ 'ਚ ਵੀ ਇੱਥੇ ਪੈਸੇ ਬਣਾਏ ਜਾਣ, ਮਰੀਜ਼ ਨੂੰ ਲਿਆ ਕੇ ਗੁੰਮਰਾਹ ਕੀਤਾ ਜਾਵੇ। ਸੋ ਇਸ ਗੱਲ ਵੱਲ ਮੈਂ ਰਿਕੁਐਸਟ ਕਰਨਾ ਚਾਹੁੰਦਾ ਉੱਚ ਅਧਿਕਾਰੀਆਂ ਨੂੰ ਵੀ ਕਿ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ। ਪਹਿਲੀ ਗੱਲ, ਇੱਥੇ ਲੇਡੀ ਡਾਕਟਰ ਹੀ ਬਦਲੀ ਜਾਵੇ, ਕੋਈ ਵਧੀਆ ਜਿਹਦੀ ਚੰਗੀ ਪ੍ਰੈਕਟਿਸ ਆ, ਨਿਰਸਵਾਰਥ ਜਿਹੜਾ ਬੰਦਾ ਕੰਮ ਕਰ ਸਕਦਾ ਏ।
ਉਸ ਲੇਡੀ ਡਾਕਟਰ ਨੂੰ ਇੱਥੇ ਲਿਆਂਦਾ ਜਾਵੇ। ਕੱਲ੍ਹ ਜਦੋਂ ਮੈਂ ਅਖਬਾਰ 'ਚ ਆਪਦੇ ਹਸਪਤਾਲ ਦਾ ਨਾਮ ਪੜ੍ਹਿਆ, ਭਾਈ ਮੋਹਕਮ ਸਿੰਘ ਸੈਟਲਾਈਟ ਹਸਪਤਾਲ, ਤਾਂ ਮੈਨੂੰ ਬੜਾ ਦੁੱਖ ਲੱਗਾ ਵੀ ਮੇਰੇ ਖੁਦ ਦੇ ਹਸਪਤਾਲ 'ਚ ਇਹ ਕੁਝ ਹੋ ਰਿਹਾ ਏ ਤੇ ਮੇਰੇ ਬੋਲਣ ਦਾ ਫਾਇਦਾ ਕੀ, ਲੋਕਾਂ ਨੂੰ ਜਾਗਰੂਕ ਕਰਨ ਦਾ ਕੀ ਫਾਇਦਾ? ਸੋ ਤੁਹਾਡੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਗੱਲ ਇੱਥੇ ਮੁੱਕਣੀ ਨਹੀਂ ਚਾਹੀਦੀ, ਇੱਥੇ ਦਬਣੀ ਨਹੀਂ ਚਾਹੀਦੀ, ਇਹ ਉੱਪਰ ਤੱਕ ਜਾਣੀ ਚਾਹੀਦੀ ਹੈ। ਕੋਈ ਛੋਟਾ ਮੁੱਦਾ ਨਹੀਂਗਾ। ਦੋਸਤੋ, ਕਿੰਨੇ, ਮੈਂ ਹੁਣ ਤੁਹਾਨੂੰ ਦੱਸ ਨਹੀਂ ਸਕਦਾ ਕਿੰਨੇ ਮਾਵਾਂ ਨੂੰ ਰਿਸਕ, ਉਹ ਮਾਂ ਹਜੇ ਤੱਕ ਦਾਖਲ ਆ, ਉਹਦਾ HB 4 ਆ, ਪਤਾ ਨਹੀਂ 5 ਰਹਿ ਗਿਆ, ਉਹ ਵੀ ਕਹਿ ਲਓ ਵੀ ਸ਼ਾਇਦ ਉਹ ਆਖਰੀ ਸਾਹ ਹੀ ਚੱਲ ਰਹੇ ਉਹਦੇ। ਸੋ ਇਹ ਪਤਾ ਨਹੀਂ ਕਿੰਨੇ ਲੋਕਾਂ ਨਾਲ ਅੱਗੇ ਹੋਊਗਾ ਜਾਂ ਪਿੱਛੇ ਕਿੰਨਾ ਨਾਲ ਹੋਇਆ। ਸੋ ਇਹ ਚੀਜ਼ ਅੱਗੇ ਨਾ ਵਾਪਰੇ, ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਆ। ਸੋ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਓ। ਨਾਲੇ ਮੈਂ ਕੁਝ ਕੁ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਜਿਹੜੇ ਕਹਿੰਦੇ ਸੀ ਵੀ ਇਹ ਸਾਡੇ ਮਹਿਕਮੇ ਨੂੰ ਬਦਨਾਮ ਕਰਦਾ ਏ, ਉਹਨਾਂ ਨੇ ਉੱਪਰ ਤੱਕ ਮੇਰੀਆਂ ਪਤਾ ਨਹੀਂ ਕੀ ਕੀ ਸ਼ਿਕਾਇਤਾਂ ਕਰਕੇ ਮੇਰੀ ਬਦਲੀ ਕਰਾਈ ਸੀ। ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਮੇਰਾ ਕੋਈ ਮਕਸਦ ਤੁਹਾਨੂੰ ਬਦਨਾਮ ਕਰਨ ਦਾ ਨਹੀਂਗਾ। ਮੈਂ ਸਿਰਫ ਇਹ ਲੋਕਾਂ ਨੂੰ ਸਮਰਪਿਤ ਹਾਂ। ਜਿੱਥੇ ਲੋਕਾਂ ਨਾਲ ਗਲਤ ਹੋਊਗਾ, ਉੱਥੇ ਮੈਂ ਆਪਦੀ ਨੌਕਰੀ ਦੀ ਵੀ ਪਰਵਾਹ ਨਹੀਂ ਕਰੂੰਗਾ। ਬੇਸ਼ੱਕ ਮੇਰੀ ਨੌਕਰੀ ਚਲੀ ਜਾਵੇ, ਮੈਨੂੰ ਕੁਝ ਕਰਾ ਦੇਣ, ਬੇਸ਼ੱਕ ਮੈਂ ਉਸ ਚੀਜ਼ ਦੀ ਪਰਵਾਹ ਨਹੀਂ ਕਰੂੰਗਾ, ਕਿਉਂਕਿ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ